ਜ਼ਿਲ੍ਹਾ ਪ੍ਰੀਸ਼ਦ ਜ਼ੋਨ ਸੁਰ ਸਿੰਘ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਭਿੰਦਰ ਕੌਰ ਪਤਨੀ ਗੁਰਵਿੰਦਰ ਸਿੰਘ ਮਾਣਾ ਨੇ ਅਕਾਲੀ ਦਲ ਦੇ ਉਮੀਦਵਾਰ ਪਰਮਜੀਤ ਕੌਰ ਨੂੰ ਬਾਈ ਸੌ ਤਰੇਹਠ ਵੋਟਾਂ ਦੇ ਫਰਕ ਨਾਲ ਹਰਾ ਕੇ ਜਿੱਤ ਪ੍ਰਾਪਤ ਕੀਤੀ। ਆਪ ਉਮੀਦਵਾਰ ਨੇ ਬਹੱਤਰ ਸੌ ਪਚਾਸੀ, ਜਦੋਂ ਕਿ ਅਕਾਲੀ ਦਲ ਨੇ ਪੰਜ ਹਜ਼ਾਰ ਬਾਈ ਵੋਟਾਂ ਹਾਸਲ ਕੀਤੀਆਂ। ਦੱਸਣਯੋਗ ਹੈ ਕਿ ਕਾਂਗਰਸ ਪਾਰਟੀ ਨੇ ਇਸ ਚੋਣ ਦਾ ਬਾਈਕਾਟ ਕੀਤਾ ਸੀ। ਪੋਲੀਟੈਕਨਿਕ ਕਾਲਜ ਭਿੱਖੀਵਿੰਡ ਵਿਖੇ ਡੀਐਸਪੀ ਭਿੱਖੀਵਿੰਡ ਸਰਦਾਰ ਪ੍ਰੀਤਇੰਦਰ ਸਿੰਘ ਦੀ ਅਗਵਾਈ ਵਿੱਚ ਪੁਲਿਸ ਟੀਮ ਵੱਲੋਂ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਸਨ।
ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਸਰਵਣ ਸਿੰਘ ਜੀ ਧੁੰਨ ਜਿੰਦਾਬਾਦ, ਸਾਡਾ ਮਾਣਾ ਸੁਰ ਸਿੰਘ ਜਿੰਦਾਬਾਦ।
ਠੀਕ ਕਰ ਦੋ ਨਿਸ਼ਾਨ ਕਰ। ਤੁਹਾਨੂੰ ਵਧਾਈਆਂ, ਤੁਹਾਨੂੰ ਤੁਹਾਨੂੰ ਵਧਾਈਆਂ।
ਸਰਦਾਰ ਜਸਵੀਰ ਸਿੰਘ ਜੀ ਸੁਰ ਸਿੰਘ।
ਜੀ ਮੈਂ ਦੇਖਦਾ ਵੀ ਜਿੰਨੇ ਵੀ ਮੇਰੇ ਭੈਣ ਭਰਾਵਾਂ ਨੇ, ਮੇਰੇ ਵੱਡਿਆਂ ਛੋਟਿਆਂ ਨੇ ਇੱਕ ਇੱਕ ਵੋਟ ਪਾ ਕੇ ਜਿਹੜਾ ਮੈਨੂੰ ਕਾਮਯਾਬ ਕੀਤਾ ਵਾ, ਮੈਂ ਸਦਾ ਹੀ ਉਹਨਾਂ ਦਾ ਧੰਨਵਾਦ ਕਰਦਾ ਜੀ, ਸਦਾ ਹੀ ਸਦਾ ਹੀ ਰਿਣੀ ਰਹੂੰਗਾ ਜੀ ਉਹਨਾਂ ਦੇ।
ਦੋ ਹਜ਼ਾਰ ਸਤਾਈ ਦੇ ਭਵਿੱਖ ਨੂੰ ਕਿਵੇਂ ਦੇਖਦੇ ਹੋ?
ਦੋ ਹਜ਼ਾਰ ਸਤਾਈ ਦਾ ਵੇਖ ਹੀ ਲਿਆ ਜੀ ਸਰ ਤੁਸੀਂ, ਉਹ ਜਥੇਦਾਰ ਆਂਦਾ ਹੈ ਵੀ ਇੱਥੇ ਧੱਕਾ ਕਰਕੇ ਜਿੱਤਦੇ ਆ ਜੀ, ਉਹ ਕਰਕੇ ਜਿੱਤਦੇ। ਹੁਣ ਤੁਸੀਂ ਵੇਖ ਲਓ, ਵੋਟਾਂ ਪਾ ਕੇ ਵੀ ਜਿੱਤ ਗਏ ਤੇ ਸਤਾਈ ਵੀ ਇਸ ਤਰ੍ਹਾਂ ਹੀ ਜਿੱਤਣੀ ਹੈ। ਸਰਦਾਰ ਸਰਵਣ ਸਿੰਘ ਧੁੰਨ ਨੂੰ ਫੇਰ ਐਮਐਲਏ ਦੂਰੀ ਵਾਰ ਬਣਾਵਾਂਗੇ ਅਸੀਂ, ਵੱਡੇ ਪੱਧਰ ਤੇ ਬਣਾਵਾਂਗੇ ਜੀ, ਵੱਡੀ ਲੀਡ ਨਾਲ ਜਿਤਾਵਾਂਗੇ।
ਵਿਕਾਸ ਲਈ ਕੀ ਤੁਹਾਡੀ ਤਰਜੀਹ ਰਹੂਗੀ?
ਵਿਕਾਸ ਦੀ ਜੋ ਵੀ ਜਨਤਾ ਮੈਨੂੰ ਦੱਸੂਗੀ, ਜੋ ਵੀ ਆਖੂਗੀ, ਮੈਂ ਉਹ ਹਾਜ਼ਰ ਨਾਜ਼ਰ ਰਹੂੰਗਾ ਜੀ।
ਜਿਹੜੀ ਇਹ ਜਿੱਤ ਹੋਈ ਹੈ ਸੁਰ ਸਿੰਘ ਜੂਨ ਤੋਂ ਸਾਡੇ ਭੈਣ ਜੀ ਹਰਭਿੰਦਰ ਕੌਰ ਜਿਹੜੇ ਜਿੱਤੇ ਨੇ, ਬੜੀ ਵੱਡੀ ਜਿੱਤ ਨਾਲ, ਔਰ ਲੋਕਾਂ ਨੇ ਇਹ ਜਿਹੜਾ ਆ ਮੰਨ ਲਓ ਕੰਮ ਦੇ ਉੱਤੇ, ਆਪਣੇ ਵਿਕਾਸ ਦੇ ਉੱਤੇ ਜਿਹੜੀਆਂ ਇਹ ਮੋਹਰ ਲਾਈ ਆ। ਤਾਂ ਵੀ ਧੱਕਾ ਕਿੱਥੇ ਹੋਇਆ? ਕਿਤੇ ਵੀ ਨਹੀਂ ਧੱਕਾ ਹੋਇਆ। ਉਹਦੇ ਆਪੇ ਡਰਦੇ ਆਪਣੇ ਘਰ ਬੈਠੇ ਵਿਰਸਾ ਹੋ ਕਹੀ ਜਾਂਦਾ ਵੀ ਧੱਕਾ ਹੋ ਗਿਆ, ਧੱਕਾ ਹੋ ਗਿਆ। ਹੁਣ ਤੁਹਾਡੇ ਸਾਹਮਣੇ ਚਾਲੀਆਂ ਪਿੰਡਾਂ ਦਾ ਰਿਜ਼ਲਟ ਆਇਆ ਨਾ ਕੋਈ ਤੁਹਾਡੇ, ਤੁਸੀਂ ਸਾਰੇ ਪਿੰਡਾਂ ਦੇ ਵਿੱਚ ਗਏ ਹੋ, ਜੇ ਤੇ ਕਿਤੇ ਧੱਕਾ ਹੋਇਆ ਫਿਰ ਸਾਨੂੰ ਤੁਸੀਂ ਦੱਸ ਦਿਓ ਵੀ ਧੱਕਾ ਆਇਆ।
ਉਹ ਜਿਹੜਾ ਕਾਂਗਰਸ ਪਾਰਟੀ ਨੇ ਬਾਈਕਾਟ ਕੀਤਾ ਹੈ, ਕਿਸ ਤਰ੍ਹਾਂ ਵੇਖਦੇ?
ਉਹ ਤਾਂ ਚਲੋ ਜੀ ਵੇਖੋ ਉਹਨਾਂ ਦੀ ਮਰਜ਼ੀ ਆ। ਜਿਹੜੇ ਸਾਡੇ ਐਕਸ ਐਮਐਲਏ ਸਰਦਾਰ ਸੁਖਪਾਲ ਸਿੰਘ ਭੁੱਲਰ ਸੀ, ਉਹਨਾਂ ਉਹਨਾਂ ਵੱਡਾ ਪਾਰਟੀ ਲੈਵਲ ਦਾ ਉਹਨਾਂ ਦਾ ਕੋਈ ਫੈਸਲਾ ਹੋਊਗਾ।
ਦੇਖੋ ਜੀ, ਜਿਹੜੀ ਇਹ ਜਿੱਤ ਹੋਈ ਆ, ਇਹ ਮੈਂ ਕਹਿ ਸਕਦਾ ਕਿ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਆ, ਉਹਦੀਆਂ ਜਿਹੜੀਆਂ ਨੀਤੀਆਂ ਦੀ ਜਿੱਤ ਆ, ਔਰ ਇਸ ਕਰਕੇ ਲੋਕਾਂ ਨੇ ਸ਼ਾਂਤ ਬਿਲਕੁਲ ਪੀਸਫੁਲ ਇਲੈਕਸ਼ਨ ਹੋਈ ਸਾਡੇ ਇਲਾਕੇ ਦੇ ਵਿੱਚ ਸਰਦਾਰ ਸਰਵਣ ਸਿੰਘ ਧੁੰਨ ਐਮਐਲਏ ਸਾਹਿਬ ਦੀ ਅਗਵਾਈ ਦੇ ਵਿੱਚ। ਮੈਂ ਕਹੂੰਗਾ ਜਿਹੜੀ ਆਮ ਆਦਮੀ ਪਾਰਟੀ ਨੇ ਲੋਕਾਂ ਨੂੰ ਚੰਗੀਆਂ ਨੀਤੀਆਂ, ਚੰਗੇ ਮਤਲਬ ਜਿਹੜੇ ਉਹ ਸਕੀਮਾਂ, ਉਹਨੂੰ ਲੋਕਾਂ ਦੇ ਹੱਕ ਦੇ ਵਿੱਚ ਬੜੀ ਵੱਡੀ ਲੀਡ ਦਿੱਤੀ ਆ। ਮੈਂ ਲੋਕਾਂ ਨੂੰ, ਜਨਤਾ ਨੂੰ ਇਸ ਗੱਲ ਦੀ ਵਧਾਈ ਵੀ ਦਿੰਦਾ, ਔਰ ਖਾਸ ਕਰਕੇ ਜਿਹੜੀਆਂ ਪਾਰਟੀ ਦੀਆਂ ਨੀਤੀਆਂ ਵਾ, ਉਹਨੂੰ ਲੋਕਾਂ ਨੇ ਬੜਾ ਵੱਡਾ ਸਮਰਥਨ ਦਿੱਤਾ।
ਇਹ ਤਾਂ ਆਉਣ ਵਾਲੀਆਂ ਇਲੈਕਸ਼ਨ ਤੇ ਤੁਸੀਂ ਦੋ ਹਜ਼ਾਰ ਸਤਾਈ ਦੀਆਂ ਕਿੰਨਾ ਕੁ ਸਮਝਦੇ, ਕਿੰਨਾ ਕੁ ਅਸਰ ਪਊਗਾ?
ਦੇਖੋ ਜੀ, ਜਿਹੜੀ ਤੁਸੀਂ ਗੱਲ ਕੀਤੀ ਆ, ਇਹ ਸਾਡੀਆਂ ਵਿਰੋਧੀ ਪਾਰਟੀਆਂ ਇਹ ਗੱਲ ਕਹਿੰਦੀਆਂ ਸੀ ਕਿ ਜਿਹੜਾ ਸਾਡਾ ਇਹ ਸਤਾਈ ਦਾ ਮੈਚ ਆ। ਇਸ ਕਰਕੇ ਮੈਂ ਵੀ ਇਹ ਕਹੂੰਗਾ ਕਿ ਜੇ ਅੱਜ ਕਿਉਂਕਿ ਇੱਕ ਸਾਲ ਦਾ ਸਮਾਂ ਰਹਿ ਗਿਆ ਸਰਕਾਰ ਦਾ ਬਾਕੀ, ਮੈਂ ਕਹੂੰਗਾ ਵੀ ਸਰਕਾਰ ਜਿਹੜੇ ਤਰੀਕੇ ਨਾਲ ਕੰਮ ਕਰ ਰਹੀ ਆ, ਉਸ ਤਰੀਕੇ ਨਾਲ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਬਣਨਾ ਯਕੀਨੀ ਆ।
ਅੱਜ ਕੱਲ੍ਹ ਦੀ ਗੱਲ ਆ, ਖਾਸ ਕਰਕੇ ਸਾਡੇ ਹਲਕੇ ਦੇ ਜਿਹੜੇ ਸਾਬਕਾ ਐਮਐਲਏ ਸਰਦਾਰ ਵਿਰਸਾ ਸਿੰਘ ਵਲਟੋਹਾ ਸਾਹਿਬ ਆ, ਉਹ ਹੀ ਇਹ ਗੱਲਾਂ ਕਰਦੇ ਸੀ ਕਿ ਸਾਡੇ ਨਾਲ ਧੱਕਾ ਹੋਇਆ। ਵੇਖੋ, ਪ੍ਰੈਸ ਵੀ ਇੱਥੇ ਖੜੀ ਆ, ਕਿਤੇ ਸਾਰੀ ਪ੍ਰਸ਼ਾਸਨ ਵੀ ਖੜਾ ਵਾ, ਬਿਲਕੁਲ ਸ਼ਾਂਤਪੂਰਵਕ ਜਿਹੜੀ ਇਲੈਕਸ਼ਨ ਹੋਈ ਆ ਤੇ ਮੈਂ ਕਹੂੰ ਕਿ ਲੋਕਾਂ ਨੂੰ ਆਪਣੀ ਮਰਜ਼ੀ ਨਾਲ ਲੋਕਾਂ ਨੇ ਮਤਦਾਨ ਕੀਤਾ, ਕਿਸੇ ਤੇ ਕੋਈ ਦਬਾਅ ਨਹੀਂ। ਔਰ ਜਿਹੜੀਆਂ ਉਹ ਗੱਲਾਂ ਕਰਦੇ ਸੀ ਕਿ ਆਹ ਲੋਕਾਂ ਤੇ ਪਹਿਲਾਂ ਆਹ ਪ੍ਰੈਸ਼ਰ ਆ, ਕੋਈ ਕਿਸੇ ਦੇ ਕਿਸੇ ਰਕਮ ਦਾ ਪ੍ਰੈਸ਼ਰ, ਕਿਉਂਕਿ ਵੇਖੋ ਕੱਲੀ ਕੱਲੀ ਵੋਟ ਤੇ ਮੋਹਰ ਲੱਗਦੀ ਆ, ਕਿਸੇ ਨਾਲ ਪ੍ਰੈਸ਼ਰ ਨਾਲ ਆਪਾਂ ਕਿੰਨੀ ਵੋਟ ਲੈ ਸਕਦੇ ਹਾਂ।
ਫਾਈਨਲ ਫਾਈਨਲ ਰਿਜ਼ਲਟ ਦੱਸ ਦਿਓ।
ਇਹ ਜੀ ਰਿਜ਼ਲਟ ਜਿਹੜਾ ਹਰਪਿੰਦਰ ਕੌਰ ਸੁਰ ਸਿੰਘ ਜ਼ੋਨ ਤੋਂ ਸਾਡੇ ਭੈਣ ਜੀ ਇਲੈਕਸ਼ਨ ਲੜ ਰਹੇ ਸੀ, ਬਾਈ ਸੌ ਤੋਂ ਉੱਪਰ ਲੀਡ ਨਾਲ ਇਹ ਜਿਹੜਾ ਜੇਤੂ ਹੋਏ ਆ। ਬੜੀ ਵੱਡੀ ਸਾਡੇ ਵਾਸਤੇ, ਸਰਕਾਰ ਵਾਸਤੇ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਨੂੰ ਬੜੀ ਵੱਡੀ ਵਧਾਈ ਆ, ਜਿਹੜਾ ਕਿ ਲੋਕਾਂ ਨੇ ਆਮ ਆਦਮੀ ਸਰਕਾਰ ਦੀਆਂ ਨੀਤੀਆਂ ਨੂੰ ਮੰਨਿਆ।
ਬੜਾ ਅ, ਸਹਿਯੋਗ ਮਿਲਿਆ ਤੇ ਇਹ ਮੈਂ ਜੋ ਵੀ ਆ ਸਾਰਾ ਕੁਝ ਸਾਡੇ ਵਲੰਟੀਅਰ, ਸਾਡੇ ਸਰਪੰਚ, ਸਾਰਿਆਂ ਦੀ ਅ, ਬਹੁਤ ਮਿਹਨਤ ਕੀਤੀ ਸਾਰਿਆਂ ਨੇ। ਤੇ ਇਹ ਜਿਹੜੀ ਵਧਾਈ ਆ, ਮੈਂ ਪਹਿਲਾਂ ਆਪਣੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਜੋ ਨੀਤੀਆਂ, ਜੋ ਪਾਲਿਸੀਆਂ, ਜੋ ਉਹਨਾਂ ਨੇ ਕੰਮ ਕੀਤੇ ਆ ਤੇ ਸਾਡੇ ਹਲਕੇ ਦੇ ਐਮਐਲਏ ਸਰਦਾਰ ਸਰਵਣ ਸਿੰਘ ਧੁੰਨ, ਉਹਨਾਂ ਨੇ ਜੋ ਵੀ ਹਲਕੇ ਦੇ ਵਿੱਚ ਡਿਵੈਲਪਮੈਂਟ ਕੀਤੀ, ਵਿਕਾਸ ਕੀਤੇ ਆ, ਉਹਨਾਂ ਤੇ ਅੱਜ ਵੇਖੋ ਸੁਰ ਸਿੰਘ ਜ਼ੋਨ ਤੇ ਵਲਟੋਹਾ ਜ਼ੋਨ ਦੋਵੇਂ ਜ਼ਿਲ੍ਹਾ ਪ੍ਰੀਸ਼ਦ ਵੱਡੀ ਲੀਡ ਦੇ ਨਾਲ ਜਿੱਤ ਕੇ ਅੱਜ ਜਿਹੜੀ ਆਮ ਆਦਮੀ ਪਾਰਟੀ ਦੇ ਅਰਵਿੰਦ ਕੇਜਰੀਵਾਲ ਜੀ ਸਾਡੇ ਜਿਹੜੇ ਸੁਪਰੀਮੋ, ਉਹਨਾਂ ਦੀ ਝੋਲੀ ਦੇ ਵਿੱਚ, ਸਾਡੇ ਮਾਨਯੋਗ ਸੀਐਮ ਸਾਹਿਬ ਉਹਨਾਂ ਦੀ ਝੋਲੀ ਦੇ ਵਿੱਚ ਇਹ ਸੀਟ ਜਿਹੜੀ ਜਿੱਤ ਕੇ ਦੋਵੇਂ ਹਲਕਾ ਖੇਮਕਰਨ ਤੋਂ।
ਦੋ ਹਜ਼ਾਰ ਸਤਾਈ ਦੇ ਵਿੱਚ ਪਾਰਟੀ ਦੇ ਅਹ, ਭਵਿੱਖ ਨੂੰ ਕਿਵੇਂ ਦੇਖਦੇ ਹੋ?
ਤੇ ਵੇਖੋ, ਇਸ ਗੱਲ ਤੋਂ ਆਪਾਂ ਪਹਿਲਾਂ ਹੀ ਆਨੇ ਹਾਂ ਵੀ ਇਹ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਇਲੈਕਸ਼ਨਾਂ ਨੇ, ਇਹਨਾਂ ਨੇ ਸਤਾਈ ਦਾ ਮੁੱਢ ਬੰਨਣਾ। ਸੋ ਅੱਜ ਇਹ ਸਾਬਤ ਹੋ ਗਿਆ ਵੀ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੂਗੀ। ਲੋਕ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ, ਕੰਮਾਂ ਤੋਂ ਖੁਸ਼ ਨੇ ਤੇ ਉਹਨਾਂ ਨੇ ਅੱਜ ਮੋਹਰ ਲਾਈ ਆ, ਤੁਹਾਡੇ ਸਾਹਮਣੇ ਆ, ਬਹੁਤ ਵੱਡੀ ਲੀਡ ਦੇ ਨਾਲ ਜਿੱਤਿਆ। ਸੋ ਮੈਂ ਸਾਰੇ ਵਲੰਟੀਅਰ, ਸਾਰੇ ਸਰਪੰਚ ਸਾਹਿਬਾਨ, ਸਾਰੇ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਧੰਨਵਾਦ।
ਅ, ਜ਼ਿਲ੍ਹਾ ਪ੍ਰੀਸ਼ਦ ਦੀ ਜਿੱਤ ਨਹੀਂ ਗੀ, ਇਹ ਇੱਕ ਮਿੰਨੀ ਸਰਕਾਰ ਜਿਹੜੀ ਪੂਰੇ ਪੰਜਾਬ 'ਚ ਬਣਨੀ ਸੀ ਔਰ ਪੰਜਾਬ 'ਚੋਂ ਮਿੰਨੀ ਸਰਕਾਰ ਅੱਜ ਬਣੀ ਹੈ। ਇਹ ਦੋ ਹਜ਼ਾਰ ਸਤਾਈ ਦੀ ਨੀਂਹ ਰੱਖੀ ਗਈ ਹੈ ਕਿ ਜਿਹੜੀ ਇੱਕ ਸਾਲ ਅਜੇ ਰਹਿੰਦਾ, ਸਵਾ ਸਾਲ, ਉਸ ਤੋਂ ਪਹਿਲਾਂ ਨਵੀਂ ਮਿੰਨੀ ਸਰਕਾਰ ਬਣੀ ਹੈ ਔਰ ਲੋਕਾਂ ਨੇ ਪਿਆਰ ਦਿੱਤਾ ਹੈ ਔਰ ਦੋ ਹਜ਼ਾਰ ਸਤਾਈ ਦੀ ਨੀਂਹ ਰੱਖੀ ਗਈ ਹੈ। ਔਰ ਬੜੇ ਵੱਡੇ ਮਾਰਜਨ ਦੇ ਨਾਲ ਜਿਹੜੀਆਂ ਹੁਣ ਇਹ ਚੋਣਾਂ ਅਗਲੀਆਂ ਜਿੱਤਣੀਆਂ ਨੇ, ਉਹ ਇੱਕ ਤਰਫਾ ਹੀ ਹੋ ਚੁੱਕਾ ਮੁਕਾਬਲਾ ਵੀ ਹੁਣ ਆਮ ਆਦਮੀ ਪਾਰਟੀ ਸਰਕਾਰ ਦੋ ਹਜ਼ਾਰ ਸਤਾਈ ਦੁਬਾਰਾ ਬਣੇਗੀ। ਔਰ ਜਿਹੜਾ ਇਹ ਪਿਆਰ ਲੋਕਾਂ 'ਚ ਆਇਆ ਹੈ, ਇਹਦੇ ਲਈ ਅਸੀਂ ਸਾਰੇ ਸੰਗਤ ਦੇ ਰਿਣੀ ਆ। ਤੇ ਉਹਨਾਂ ਨੇ ਦੋਵਾਂ ਜ਼ੋਨਾਂ ਦੇ ਵਿੱਚੋਂ ਸੁਰ ਸਿੰਘ ਜ਼ੋਨ ਚੋਂ ਵੀ ਸਾਨੂੰ ਬੜਾ ਵੱਡਾ ਪਿਆਰ ਦਿੱਤਾ, ਵਲਟੋਹਾ ਜ਼ੋਨ ਚੋਂ ਬੜਾ ਪਿਆਰ ਦਿੱਤਾ ਸੰਗਤ ਨੇ ਔਰ ਹਰ ਪਿੰਡ 'ਚ ਪਿਆਰ ਮਿਲਿਆ ਹੈ ਔਰ ਹਰ ਪਿੰਡ 'ਚੋਂ ਲੀਡ ਮਿਲੀ ਹੈ, ਬੜੀ ਵੱਡੀ ਲੀਡ ਮਿਲੀ ਹੈ। ਔਰ ਇਸ ਵਾਸਤੇ ਅਸੀਂ ਸਾਰੀ ਸੰਗਤ ਦਾ ਜਿੱਥੇ ਮੈਂ ਧੰਨਵਾਦ ਕਰਦਾ, ਉੱਥੇ ਐਮਐਲਏ ਸਾਹਿਬ ਸਰਦਾਰ ਸਰਵਣ ਸਿੰਘ ਧੁੰਨ ਸਾਹਿਬ ਉਹਨਾਂ ਵੱਲੋਂ ਵੀ ਧੰਨਵਾਦ, ਕਿਉਂਕਿ ਉਹਨਾਂ ਨੇ ਕੀਤੇ ਹੋਏ ਕੰਮ ਅੱਜ ਅੱਗੇ ਆਏ ਨੇ। ਜੇ ਲੋਕਾਂ ਨੇ ਅੱਜ ਇੰਨੇ ਵੱਡੇ ਬਹੁਮਤ ਨਾਲ ਜਿਤਾਇਆ ਨਾ, ਤੇ ਇਹ ਜਿਹੜੇ ਪਿਛਲੇ ਚਾਰ ਸਾਲ ਤੋਂ, ਪੌਣੇ ਚਾਰ ਸਾਲ ਤੋਂ ਕੀਤੇ ਹੋਏ ਕੰਮ ਨੇ, ਉਹਨਾਂ ਦੇ ਹਰ ਪਿੰਡ ਦੇ ਵਿੱਚ ਵਿਕਾਸ ਕੀਤਾ ਸੀ, ਉਹ ਵਿਕਾਸ ਜਿਹੜਾ ਉਹ ਨਜ਼ਰੀ ਆਇਆ ਲੋਕ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਸਰਵਣ ਸਿੰਘ ਜੀ ਧੰਨ ਜਿੰਦਾਬਾਦ, ਸਾਡਾ ਮਾਣਾ ਸੁਰ ਸਿੰਘ ਜਿੰਦਾਬਾਦ।
ਇਹ ਕਰ ਦੋ ਨਿਸ਼ਾਨ ਕਰ। ਤੁਹਾਨੂੰ ਵਧਾਈਆਂ, ਤੁਹਾਨੂੰ ਤੁਹਾਨੂੰ ਵਧਾਈਆਂ, ਤੁਹਾਨੂੰ।
ਸਰਦਾਰ ਜਸਵੀਰ ਸਿੰਘ ਜੀ ਸੁਰ ਸਿੰਘ।